ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਇੱਥੇ ਹੀ ਮਹੱਲੇ ਦੀ ਆਰੰਭਤਾ ਗਿਆਨੀ ਭੁਪਿੰਦਰਪਾਲ ਸਿੰਘ ਜੀ ਨੇ ਸਾਰਿਆਂ ਨੂੰ ਸਨਮਾਨ ਕਰਨ ਦੀ ਕਿਰਪਾਲਤਾ ਕਰੋ ਜੀ।
ਸਤਿ ਸ੍ਰੀ ਅਕਾਲ।
ਹੱਲੇ ਨਾ ਲਾਓ ਜੀ। ਸਨੌਰ ਤੋਂ ਭਾਈ ਮਨਪ੍ਰੀਤ ਸਿੰਘ, ਬਾਬਾ ਸੁਖਪਾਲ ਸਿੰਘ, ਸਿਰਪਾਓ ਲਿਓ, ਸਾਰੇ ਸਿਰਪਾਓ ਲਿਓ। ਸਾਰਿਆਂ ਨੂੰ ਸਨਮਾਨ ਤੋਂ ਬਾਅਦ ਮਹੱਲੇ ਦੀ ਆਰੰਭਤਾ ਹੈ ਜੀ। ਸੋ ਆਓ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਮਹੱਲੇ ਚੜੀਏ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਆਪਾਂ ਨੇ ਮਹੱਲੇ ਚੜਨਾ ਹੈ ਜੀ। ਸਤਿ ਸ੍ਰੀ ਅਕਾਲ। ਸ੍ਰੀ ਅਕਾਲ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਨੇ ਨਿਸ਼ਾਨਾਂ ਦੀ ਅਗਵਾਈ ਹੇਠ ਤੁਰਨਾ ਹੈ ਜੀ। ਆਓ, ਨਿਸ਼ਾਨਚੀ ਸਿੰਘਾਂ ਨੂੰ ਬੇਨਤੀ ਹੈ, ਪਰਿਕਰਮਾ ਕਰਨ ਤੇ ਜਕਾਰੇ ਛੱਡੋ ਤੇ ਆਪਾਂ ਆਰੰਭਤਾ ਕਰੀਏ। ਜਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਗਿਆਨੀ ਜੀ ਨੂੰ ਬੇਨਤੀ ਹੈ। ਆਉਂਦਿਆਂ ਨੂੰ ਜੀ ਸਾਰਿਆਂ ਨੂੰ ਤਾੜੀ ਮਾਰ ਦਿਓ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਿਸ਼ਨ ਨਗਰ ਵਿੱਚ ਪਟਿਆਲਾ ਵਿਖੇ ਅਸੀਂ ਆਏ ਹਾਂ, ਜਿੱਥੇ ਨਿਹੰਗ ਮਹੱਲਾ ਨਿਕਲ ਰਿਹਾ ਹੈ। ਆਪ ਜੀ ਨੇ ਦੇਖਿਆ ਹੋਗਾ ਹੈ, ਨਿਹੰਗ ਮਹੱਲੇ ਦੀ ਸ਼ੁਰੂਆਤ ਹੋ ਗਈ ਹੈ। ਸੋ ਸਾਡੇ ਨਾਲ ਨਾਲ ਸਾਡੇ ਬੱਚੇ ਵੀ ਨੇ, ਈਸ਼ਵਰ ਈਸ਼ਵਰ Anand sahai ਐਂਡ ਤ੍ਰਿਪਤਰੀਨ। ਤੋ ਅੱਜ ਮਹੱਲੇ ਦੀ ਸ਼ੁਰੂਆਤ ਹੋਈ ਹੈ, ਆਪ ਜੀ ਨੂੰ ਸਾਰਾ ਦਿਖਾਵਾਂਗੇ, ਨਾਲ ਨਾਲ ਜੁੜੇ ਰਹੋ। ਅਨ ਅੱਗੇ ਚਲੋ।
ਸੂਰਾ ਸੋਈ ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ, ਸੋਈ ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ, ਸੂਰਾ ਸੋਈ, ਜੋ ਲਰੇ ਦੀਨ ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਸੂਰਾ ਪਹਿਚਾਨੀਐ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ, ਸੂਰਾ ਸੋਈ, ਜੋ ਲਰੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਹੇਤ ਸੂਰਾ ਸੋਈ, ਸੂਰਾ ਸੋਈ, ਜੋ ਲਰੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ। ਫਿਰ ਅੰਗਦ ਗੁਰ ਤੇ ਅਮਰਦਾਸ, ਅੰਗਦ ਗੁਰ ਤੇ ਅਮਰਦਾਸ, ਦਿਨ ਚੜ੍ਹਦੀ ਕਲਾ।
ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ।
ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ। ਸਿਮਰੋ ਸ੍ਰੀ ਹਰਿ ਰਾਏ ਦਿਨੋਂ ਦਿਨ ਚੜ੍ਹਦੀ ਕਲਾ। ਸਿਮਰੋ ਸ਼੍ਰੀ ਹਰਿ ਰਾਏ ਦਿਨੋਂ ਦਿਨ ਚੜ੍ਹਦੀ ਕਲਾ। ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ। ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਦੀ ਕਲਾ। ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਸਿਮਰਿਐ, ਸਭ ਥਾਈ ਹੋਏ ਸਹਾਇ ਦਿਨੋਂ ਦਿਨ ਚੜ੍ਹਦੀ ਕਲਾ। ਹੋਵੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਸਭ ਥਾਈ ਹੋਏ ਸਹਾਇ ਦਿਨੋਂ ਦਿਨ ਚੜ੍ਹਦੀ ਕਲਾ।
ਗੋਬਿੰਦ ਸਿੰਘ ਜੀ।
ਖਾਲਸਾ ਤੇਰੀ ਦਿਨ ਚੜ੍ਹਦੀ ਕਲਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਤੇਰੀ ਮਹਿਮਾ ਕਹੀ ਨਾ ਜਾਏ, ਦਿਨੋਂ ਦਿਨ ਚੜ੍ਹਦੀ ਕਲਾ। ਤੇਰੀ ਮਹਿਮਾ ਕਹੀ ਨਾ ਜਾਏ, ਦਿਨੋਂ ਦਿਨ ਚੜ੍ਹਦੀ ਕਲਾ। ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ। ਹੋਵੇ ਖਾਲਸਾ ਤੇਰੀ ਦਿਨੋਂ ਦਿਨ ਚੜ੍ਹਦੀ ਕਲਾ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ। ਸੋ ਨਿਹਾਲ।
ਹਾਂ। ਰੂਬੀ।
ਕੋਈ ਰਾਜਪੁਰਾ, ਕੋਈ ਅੰਬਾਲਾ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ। ਘੋੜੇ ਬੁਲਾਈਆਂ ਦੇ ਬਈ ਇਹ ਰਿਕਸ਼ੇ ਵਾਲੇ ਬੇਨਤੀ ਹੈ, ਲਾਡਲੀ ਫੌਜਾਂ ਦੀਆਂ ਨਿਸ਼ਾਨੀਆਂ ਦੇ ਘੋੜੇ ਨੂੰ ਅੱਗੇ ਲੱਗ ਜਾਂਦੇ ਬਈ। ਰੁਕ ਜਾਓ, ਰੁਕ ਜਾਓ, ਘੋੜੇ ਅੱਗੇ ਕਰੋ, ਘੋੜੇ ਲਾ ਲਓ ਜੀ।
ਸੰਗਤ ਜੀ, ਨਿਹੰਗ ਮਹੱਲਾ ਵਿੱਚ ਦੇਖੋ ਕਿੰਨਾ ਇਕੱਠ ਹੈ, ਬੜਾ ਵਧੀਆ ਸੰਗਤ ਦਾ ਰਿਸਪੌਂਸ ਹੈ।